ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲੀ ਪਾਰੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਵਾ, ਸੋਨੀ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਇੱਕ ਸੂਈ ਸਵਾਈ ਗਾਂ ਤੁਹਾਨੂੰ ਹੌਲੇ ਭਾਅ 'ਚ ਤੁਹਾਨੂੰ ਦਿਖਾਵਾਂਗੇ। ਬਾਕੀ ਇੱਥੇ ਆਓ, ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਤੇ ਫੇਰ ਹੀ ਆਪਣੇ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਤੇ ਪਾਸ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਫਿਰ ਆਪਣਾ
ਨਾਮ ਭਾਈ ਸੋਨੀ ਜੇ, ਪਿੰਡ ਕੋਟਲੀ ਪਾਰੋਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਨੜਿਨਵੇਂ ਅੱਠ ਅੱਸੀ ਸਤਵੰਜਾ ਸੱਤ ਇਕਵੰਜਾ।
ਠੀਕ ਹੈ, ਐਰਕੀ ਵਾਹਵਾ ਦਿਨ ਪਾਤੇ ਜੀ।
ਮਾਲ ਆਈ ਜਾਈ ਚੱਲਦੀ ਰਹੀ ਏ, ਆਉਂਦਾ ਮਾਲ ਵਿਕ ਜਾਂਦਾ ਉਸ ਵੇਲੇ।
ਠੀਕ ਆ,
ਤੁਹਾਨੂੰ ਦੋ ਤਿੰਨ ਵਾਰੀ ਫੋਨ ਕੀਤਾ ਤੇ ਫੇਰ ਹਾਂਜੀ ਮਾਲ ਵਿਕ ਜਾਂਦਾ ਰਿਹਾ।
ਆ ਤੇ ਮਾਲ ਵਿਕ ਜਾਂਦਾ ਰਿਹਾ ਹਨਾ। ਤੇ ਚਲੋ ਫਿਰ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰ ਲਈਏ। ਪਹਿਲਾ ਸੂਆ ਝੋਟੀ ਸੂਣੀ ਆ
ਹਾਂਜੀ, ਪਹਿਲਾ ਸੂਆ ਸੂਣੀ ਭਾਜੀ।
ਤੇ ਚੰਗੀ ਤਿਆਰ ਹੋਊਗੀ ਥੱਲੇ, ਅਜੇ ਦਿਨ ਲੈ ਜਾਣਾ ਜੇ ਇਹਨੇ ਹਨਾ।
ਹਾਂਜੀ, ਇਹਦਾ ਭਾਈ ਅਠਾਰਾਂ ਤਰੀਕ ਨੂੰ ਟਾਈਮ ਪੂਰਾ ਤੇ ਉੱਤੇ ਪੰਜ ਛੇ ਦਿਨ ਲੈ ਜਾਏਗੀ।
ਕਿੰਨਾ ਕੁ ਤੋਂ? ਅੱਛਾ, ਅਠਾਰਾਂ ਤਰੀਕ ਨੂੰ ਦਿਨ ਪਾ, ਇਹ ਮਤਲਬ ਪੰਦਰਾਂ ਦਿਨ ਮੰਨ ਕੇ ਚ।
ਹਾਂਜੀ, ਪੰਦਰਾਂ ਦਿਨ ਪਏ ਜੇ ਸੂਣ ਚ।
ਠੀਕ ਆ, ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਾਂਜੀ, ਦੁੱਧ ਦੀ ਮਾਂ ਥੱਲੇ ਪੰਦਰਾਂ ਸੋਲਾਂ ਕਿਲੋ ਹੀ ਜੇ ਆਹੋ, ਤੇ ਇਹਦੀ ਭੈਣ ਨੇ ਬਾਰਾਂ ਤੇਰਾਂ ਕਿਲੋ ਚਵਾਇਆ, ਇਹ ਵੀ ਇੰਨਾ ਚਵਾਏਗੀ ਪਹਿਲਣ ਨੇ।
ਅੱਛਾ, ਠੀਕ ਹੈ, ਚਲੋ
ਹਾਂਜੀ, ਬਾਕੀ ਕੱਦ ਵੇਖੋ,
ਖੋਲੋ ਹਾਂ ਫਿਰ ਤੋਰੀਏ ਕਰੀ ਨੂੰ।
ਬਹੁਤ ਸੋਹਣੀ ਝੋਟੀ ਭਾਜੀ ਵੇਖੋ।
ਹਾਂ, ਦੇਖ ਸਕਦੇ ਜੀ ਥੱਲੇ ਤੇ ਥਣ ਵੀ ਇਹਦੇ ਦੇਖ ਸਕਦੇ ਜੀ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ ਵੀ ਅਜੇ ਤਿਆਰ ਕਰਨੇ ਇਹਨੇ ਥਣ। ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ ਆਪਾਂ?
ਦੇ ਜੇ ਵੀਰ ਜੀ ਪਚਾਸੀ ਦੀ,
ਕਰ ਦੋ ਮਾਨਤਾ ਨਾ।
ਪੂਰੇ ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਵੀਰ ਜੀ।
ਅੱਛਾ, ਠੀਕ ਆ, ਅੱਸੀ ਚ ਕਰ ਦਈਏ ਕਿ ਮਾਨਤਾ ਨਾ?
ਹਾਂਜੀ, ਤੇ ਦੋ ਹਜ਼ਾਰ ਵੀਰ ਜੀ ਹੋਰ ਛੱਡ ਦਾਂਗੇ, ਅਠੱਤਰ ਦੀ ਦੇ ਦਾਂਗੇ।
ਅਠੱਤਰ ਦੀ, ਪੂਰੇ ਪਝੱਤਰ ਦੀ ਜਾਣ ਦੋ ਫਿਰ।
ਕੋਈ ਗੱਲ ਨਹੀਂ, ਦੇ ਦਾਂਗੇ ਵੀਰ ਜੀ।
ਠੀਕ ਹੈ ਜੀ,
ਬਾਕੀ ਝੋਟੀ ਬੜੀ ਚੰਗੀ ਹੈ, ਲੋਕੀ ਇਦਾਂ ਦੀਆਂ ਇੱਕ ਲੱਖ ਪੰਜੀ, ਡੇਢ ਡੇਢ ਲੱਖ ਮੁੱਲ ਪਾਉਂਦੇ ਝੋਟੀਆਂ ਦਾ।
ਠੀਕ ਹੈ।
ਹਾਂਜੀ
ਤੇ ਆ ਵੀ ਗੱਭਣ ਆ ਗਈ ਮੱਝ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਇਹ ਵੀ ਆ ਨੌ ਦਸ ਕਿਲੋ ਚਵਾਏਗੀ ਵੀਰ ਜੀ, ਬਾਕੀ ਪਤਲੀ ਚਮੜੀ ਦੀ ਝੋਟੀ ਮੈਂ।
ਤੋਰੋ ਹਾਂ ਫਿਰ ਇੱਕ ਵਾਰੀ। ਮਧਰੀ ਕੋਟੀ ਦੀ ਆ ਮੱਝ ਇਹ ਵਾਲੀ।
ਹਾਂਜੀ,
ਬਾਕੀ ਇਹ ਆ ਵੀ ਚਲੋ ਥੱਲਿਓਂ ਚੰਗੀ ਭਰ ਜੂਗੀ। ਬਾਕੀ ਆਹ ਹਵਾਨਾ ਦੇਖ ਸਕਦੇ, ਚੰਗਾ ਭਰ ਜੂਗੀ ਥੱਲੇ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹ ਦੇ ਦਈਏ ਵੀਰ ਜੀ ਸੱਠ ਦੀ,
ਕਰ ਦਿਓ ਮਾਨਤਾਨ ਕੋਈ।
ਪੂਰੇ ਪਚਵੰਜਾ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਅੱਛਾ, ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ।
ਹਾਂ ਹਾਂਜੀ, ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ
ਤੇ ਆ ਵੀ ਗਾਂ ਤਾਜੀ ਸੂਈ ਆ,
ਹਾਂਜੀ, ਇਹ ਪਹਿਲਾ ਸੂਆ ਸੂਈ ਜੋ ਵੈੜ, ਇਹਨੂੰ ਆ ਅੱਠ ਦਸ ਦਿਨ ਹੋ ਗਏ ਜੋ ਵੈੜ, ਮਗਰ ਬੱਚਾ ਜੀ।
ਕਿੰਨੇ ਦਿਨਾਂ ਦੀ ਸੂਈ ਜੇ? ਤੇ ਦੁੱਧ?
ਦੁੱਧ ਭਾਜੀ ਇਹਦੇ ਕੋਲ ਅੱਠ ਕਿਲੋ ਤਿਆਰ ਜੀ।
ਅੱਛਾ, ਕਿੰਨਾ ਕਰੀ ਜਾਊਗੀ?
ਹਾਂਜੀ, ਦੋ ਕਿਲੋ ਹੋਰ ਵੱਧ ਜਾਏਗੀ, ਦਸ ਕਿਲੋ ਚਵਾਏਗੀ ਜੀ।
ਅੱਛਾ, ਦਸ ਕੁ ਲੀਟਰ ਚਵਾਈ ਜਾਊਗੀ।
ਹਾਂਜੀ,
ਹਾਂ, ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਚਲੋ ਖੋਲੋ ਹਾਂ, ਫਿਰ ਤੋਰ ਦਈਏ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹ ਦੇ ਦਈਏ ਵੀਰ ਜੀ ਤੀਹ ਦੀ ਵੱਛੀ।
ਤੀਹ ਹਜ਼ਾਰ ਦੀ ਕਰ ਦੋ ਛੋਟ ਛਾਟ,
ਹਾਂਜੀ, ਅਠਾਈ ਹਜ਼ਾਰ ਦੀ ਦੇ ਦਈਏ,
ਸਤਾਈ ਦੇ ਦਈਏ,
ਛੱਬੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ ਵੱਛੀ।
ਪੰਜੀ ਦੀ ਦੇ ਦਿਓ ਫਿਰ ਪੂਰੇ ਦੀ।
ਕੋਈ ਗੱਲ ਨਹੀਂ, ਦੇ ਦਾਂਗੇ ਵੀਰ ਜੀ।
ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਲੈ ਜੇ, ਹਨਾ।
ਹਾਂਜੀ, ਦੁੱਧ ਦੇ ਥੱਲੇ ਅੱਠ ਤੋਂ ਵੱਧ ਹੀ ਹੈ।
ਠੀਕ ਹੈ।
ਹਾਂਜੀ, ਪਰ ਆਪਾਂ ਅੱਠ ਕਿਲੋ ਕਰਕੇ ਦੇਣੀ ਵੱਛੀ।
ਤੇ ਬਾਕੀ ਆਪਣੀ ਸਮਝਣਾ
ਬਾਕੀ ਠੰਡੀ ਸੀਲ ਬਗੈਰ ਰੱਸੀ ਤੋਂ ਜੀ।
ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ।